ਤੱਫਕਾ ਜਿਹੜਾ ਮਨੀਤਿਆ ਸਾਹਿਬ ਨੂੰ ਲੱਗਾ ਕਿ ਸੁਪਰੀਮ ਕੋਰਟ ਨੇ ਇੱਕਦਮ ਜਿਹੜੀ ਆ ਉਹ ਬੇਲ ਨਹੀਂ ਦਿੱਤੀ ਤੇ ਉਹ 6 ਮਹੀਨੇ ਤੋਂ ਨਾਬਾ ਜੇਲ੍ਹ ਦੇ ਵਿੱਚ ਜਿਹੜਾ ਬੰਦ ਨੇ ਕਬੂਤ ਪੰਜਾਬ ਦੀ ਵਿਜੀਲੈਂਸ ਨੇ ਉਹਨਾਂ ਦੇ ਕੇਸ ਦੇ ਵਿੱਚ ਲਾਇਆ ਫਾਈਲ ਦੇ ਵਿੱਚ ਉਹ ਸਬੂਤ ਬੜੇ ਠੋਸ ਆਧਾਰ ਵਾਲੇ ਤਾਂ ਹੀ ਸੁਪਰੀਮ ਕੋਰਟ ਨੇ ਇੱਕ ਲੰਮੀ ਡੇਟ ਜਿਹੜੀ ਉਹ ਪਾਈ ਹੈ ਔਰ ਦੂਜਾ ਉਹਨਾਂ ਦੇ ਹਲਕੇ ਵਿੱਚ ਮੇਰੇ ਠੇ ਹਲਕੇ ਦੇ ਵਿੱਚ ਬੜਾ ਵੱਡਾ ਉਹਨਾਂ ਨੂੰ ਸਿਆਸੀ ਝਟਕਾ ਵੀ ਲੱਗਾ ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ ਸਾਡਾ মিডিਆ ਅੰਬਸਦ ਤੋਂ ਸਾਥੀ ਆਇਓ ਮੈਂ ਅਭਾ ਇਹ ਦੱਸਣਾ ਚਾਹੁੰਦਾ ਸੀਗਾ ਤੁਸੀਂ ਵੀ ਅੱਜ ਉਹ ਨਿਊਜ਼ ਜਿਹੜੀ ਦੇਖੀ ਹੋਗੀ ਦੇਸ਼ ਦੀ ਮਾਨਜੋਗ ਸੁਪਰੀਮ ਕੋਰਟ ਦੇ ਕਾਲੀ ਲੀਡਰ ਬਿਕਮ ਜੀ ਸੇਖ ਮਜੀਠੀਆ ਦੀ ਜਿਹੜਾ ਉਹਨਾਂ ਨੇ ਬੜੀ ਕਾਲੀ ਚ ਪੋਜੀਸ਼ਨ ਪਾਈ ਸੀਗੀ ਜ਼ਮਾਨਤ ਵਾਸਤੇ ਉਹ 19 ਜਨਵਰੀ ਦੇ ਉੱਤੇ ਜਿਹੜਾ ਉਹਦਾ ਪਾਤਾ ਇੱਕ ਵੱਡਾ ਝਟਕਾ ਜਿਹੜਾ ਮਜੀਠੀਆ ਸਾਹਿਬ ਨੂੰ ਲੱਗਾ ਔਰ 19 ਜਨਵਰੀ ਨੂੰ ਪੰਜਾਬ ਸਰਕਾਰ ਜਿਹੜੀ ਆ ਉਹਦਾ ਸੁਪਰੀਮ ਕੋਰਟ ਦਾ ਜਿਹੜਾ ਪੰਜਾਬ ਸਰਕਾਰ ਦਾ ਨੋਟਸ ਜਿਹੜਾ ਆ ਉਹਦਾ ਜਵਾਬ ਜਿਹੜਾ ਦਊਗੀ ਪਰ ਇੱਕ ਵੱਡਾ ਝਟਕਾ ਜਿਹੜਾ ਮਨੀਤਿਆ ਸਾਹਿਬ ਨੂੰ ਲੱਗਾ ਕਿ ਸੁਪਰੀਮ ਕੋਰਟ ਨੇ ਇੱਕਦਮ ਜਿਹੜੀ ਆ ਉਹ ਬੇਲ ਨਹੀਂ ਦਿੱਤੀ ਤੇ ਉਹ 6 ਮਹੀਨੇ ਤੋਂ ਨਾਬਾ ਜੇਲ੍ਹ ਦੇ ਵਿੱਚ ਜਿਹੜਾ ਬੰਦ ਨੇ ਇਹਨਾਂ ਤੋਂ ਇਹੀ ਲੱਗਦਾ ਕਿ ਜਿਹੜੇ ਸਬੂਤ ਪੰਜਾਬ ਦੀ ਵਿਜੀਲੈਂਸ ਨੇ ਉਹਨਾਂ ਦੇ ਕੇਸ ਦੇ ਵਿੱਚ ਲਾਏ ਆ ਫਾਈਲ ਦੇ ਵਿੱਚ ਉਹ ਸਬੂਤ ਬੜੇ ਠੋਸ ਆਧਾਰ ਵਾਲੇ ਆ ਤਾਂ ਹੀ ਸੁਪਰੀਮ ਕੋਰਟ ਨੇ ਇੱਕ ਲੰਮੀ ਡੇਟ ਜਿਹੜੀ ਉਹ ਪਾਈ ਆ। ਉਹ ਦੂਜਾ ਉਹਨਾਂ ਦੇ ਹਲਕੇ ਵਿੱਚ ਮਜੀਠੇ ਹਲਕੇ ਦੇ ਵਿੱਚ ਬੜਾ ਵੱਡਾ ਉਹਨਾਂ ਨੂੰ ਸਿਆਸੀ ਝਟਕਾ ਵੀ ਲੱਗਾ। ਜਿਹੜੀਆਂ ਬਲਾਕ ਸਭਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ। ਜਿਹੜੀਆਂ ਕਾਲੀ ਦਲ ਨੇ ਬੜੇ ਜ਼ੋਰ ਨਾਲ ਲੜੀਆਂ ਸੀਗੀਆਂ। ਉਦੋਂ ਛੋਟੇ ਜਿਹੇ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਮੀਠੇ ਪ੍ਰਚਾਰ ਕਰਕੇ ਗਏ ਸੀਗੇ। ਔਰ ਲੋਕਾਂ ਨੇ ਕਾਲੀ ਦਲ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਰੱਦ ਕੀਤਾ। ਚਾਰ ਜਿਹੜਾ ਪੋਜੀਸ਼ਨ ਸੀਗੇ ਉੱਥੇ ਤਿੰਨ ਜਿਹੜਾ ਉਹ ਆਮ ਆਦਮੀ ਪਾਰਟੀ ਜਿੱਤ ਗਈ ਇੱਕ ਕਾਲੀ ਦਲ ਨੇ ਜਿੱਤੀ। ਔਰ ਜਿਹੜੀਆਂ ਉੱਥੇ ਬਲਾਕ ਸੰਧੀਆਂ ਸੀਗੀਆਂ ਮਜੀਠਾਵਾਂ ਮਜੀਠਾ 2 ਉਹਦੇ 'ਚ ਵੀ ਇੱਕ ਇੱਕ ਦੋ ਦੋ ਸੀਟਾਂ ਕਾਲੀ ਦਲ ਨੂੰ ਆਈਆਂ ਬਾਕੀ ਸਾਰੀ ਬਹੁਤ ਜੜੀ ਆ ਉਹ ਆਮ ਆਦਮੀ ਪਾਰਟੀ ਨੂੰ ਆਈ ਹੈ ਸਾਡੀ ਪਾਰਟੀ ਦੇ ਆਗੂ ਹਲਕਾ ਇੰਚਾਰਜ ਸਰਦਾਰ ਤਲਬੀਤ ਸਿੰਘ ਗਿਲ ਦੀ ਗਵਾਈ 'ਚ ਆਮ ਆਦਮੀ ਪਾਰਟੀ ਨੇ ਪਿਛਲੇ 50 60 ਸਾਲ ਤੋਂ ਕਾਲੀ ਦਲ ਦਾ ਜਿਸ ਹਲਕੇ ਤੇ ਬੜਾ ਲੰਮਾ ਸਮਾਂ ਕਬਜ਼ਾ ਰਿਹਾ ਉਹ ਕਬਜ਼ਾ ਜਿਹੜਾ ਤੋੜਿਆ ਸੋ ਕੱਲ ਦੇ ਨਤੀਜਿਆਂ ਨੇ ਅੱਜ ਸੁਪਰੀਮ ਕੋਰਟ ਨੇ ਜਿਹੜਾ ਬਿਕਰਮਜੀਤ ਸਿੰਘ ਜੀ ਟਰੀ ਨੂੰ ਵੱਡਾ ਸਿਆਸੀ ਵੀ ਤੇ ਜਾਤੀ ਵੀ ਇੱਕ ਵੱਡਾ ਝਟਕਾ ਜਿਹੜਾ ਦਿੱਤਾ ਉਹਨਾਂ ਨੂੰ ਕਾਨੂੰਨੀ ਝਟਕਾ ਵੀ ਮਿਲਿਆ ਸੋ ਮੈਂ ਇਹ ਕੱਲ ਕਹਿਣੀ ਚਾਹੁੰਦਾ ਕਿ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਬਹੁਤ ਬਿਹਤਰ ਰਿਜ਼ਲਟ ਜਿਹੜੇ ਦਿੱਤੇ ਉਹਦੇ ਮਾਝੇ ਦੀ ਤਸਦੀ ਦੇ ਉੱਤੇ ਜਿਹਦੇ ਚ ਕਾਂਗਰਸੀਆਂ ਨੂੰ ਬੜਾ ਗਰੂਸ ਸੀਗਾ